ਹਾਂ ਉਹ ਜੂਤੀ ਹੋ ਗਏ ਮਰ ਗਿਆ ਤਾਂ ਨਾ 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 ਜਿਉਂਦਾ ਹਾਂ ਕਿਉਂ ਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਜੀ ਸਾਨੂੰ ਕਹਿੰਦਿਆਂ ਨੂੰ ਦੱਸਦਿਆਂ ਨੂੰ ਵੀ ਸ਼ਰਮ ਆਉਂਦੀ ਆ ਕਿ ਗੁਰਦੁਆਰਾ ਨਾਨਕ ਸਰਸਾ ਸਾਹਿਬ ਵਿਖੇ ਆਏ ਦਿਨ ਕੋਈ ਨਾ ਕੋਈ ਮੰਦਪਾਗੀ ਕਟਨਾ ਵਾਪਰਦੀ ਆ ਪਿਛਲੇ ਦਿਨੀ ਗੁਰਦੁਆਰਾ ਸ਼ੀਸ਼ਮਾਲ ਸਾਹਿਬ ਵਿੱਚ ਕੁਝ ਪਾਠੀ ਵਰਤੀ ਦੇ ਵਿਅਕਤੀਆਂ ਵੱਲੋਂ ਬਦਬੀ ਕੀਤੀ ਗਈ ਆ ਜੀ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਆਪਣੀ ਉਲਟੀ ਵਰਗਾ ਕਰਨਾ ਸੌ ਜਾਣਾ ਘਰਾੜੇ ਮਾਰਨੇ ਮੰਜੀ ਸਾਹਿਬ ਵੱਲੋਂ ਲੱਤਾਂ ਕਰਨੀਆਂ ਪੈਰ ਕਰਨੇ ਇਹੋ ਜੀਆਂ ਊਣ ਤਾਈਆਂ ਦੀਆਂ ਜਿਹੜੀਆਂ ਸਾਡੇ ਕੋਲ ਆਏ ਸੀ ਇਹ ਵੀਰ ਭਾਈ ਤਰਲੋਚਨ ਸਿੰਘ ਹੁਣੀ ਬਾਕੀ ਸਾਰੇ ਬਲਜੀਤ ਸਿੰਘ ਹੁਣੀ ਸਾਰੇ ਇਕੱਠੇ ਹੋ ਕੇ ਅੱਜ ਇਸ ਬੇਅਦਬੀ ਨੂੰ ਨਾ ਸਹਾਰਦੇ ਹੋਏ ਅੱਜ ਇੱਥੇ ਥਾਣਾ ਸਿਟੀ ਜਗਰਾਉ ਵਿਖੇ ਦਰਖਾਸਤ ਦਿੱਤੀ ਹੈ ਕਿ ਜਿਹੜੇ ਦੋਸ਼ੀ ਆ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਤੇ ਬਾਬਾ ਜੀ ਜਿਹੜੀ ਇਹ ਤੁਸੀਂ ਗੱਲ ਕਰਦੇ ਹੋ ਇਹਦਾ ਕੋਈ ਆਪਣੇ ਕੋਲੇ ਤੱਥ ਹੈਗਾ ਜੀ ਬਿਲਕੁਲ ਉਹਦੇ ਤੱਥ ਹੈਗੇ ਆ ਵੀਡੀਓ ਹੈਗੀਆਂ ਫੋਟੋ ਹੈਗੀਆਂ ਸਾਰਾ ਕੁਝ ਹੈ ਤੇ ਫਿਰ ਜਿਹੜੇ ਗੁਰਦਾਰਾ ਸਾਹਿਬ ਦੇ ਮੁਖੀ ਆ ਉਹਨਾਂ ਨਾਲ ਸੰਪਰਕ ਸਾਂਦਣਾ ਚਾਹਿਆ ਜੀ ਤੁਸੀਂ ਬਿਲਕੁਲ ਇਹਨਾਂ ਨੇ ਵੀਰ ਹੋਣਾ ਨੇ ਉਹਨਾਂ ਨਾਲ ਸੰਪਰਕ ਸਾਂਧਿਆ ਸੀਗਾ ਉਹਨਾਂ ਨੇ ਅੱਜ 11 ਵਜੇ ਦਾ ਆਪਾਂ ਰੱਖਿਆ ਸੀਗਾ ਗੁਰਦੁਆਰਾ ਗੁਰੂ ਸਰ ਕੌਕੇ ਸਾਹਿਬ ਆਪਣਾ ਕੱਟ ਪਰ ਉਹ ਉਹਦੇ ਵਿੱਚ ਆਏ ਨਹੀਂ ਹੈ ਬਾਬਾ ਜੀ ਸਤਨਾਮ ਸਿੰਘ ਨਾਂ ਦੇ ਮੁਖ ਪ੍ਰਬੰਧਕ ਹੈਗੇ ਖਣ ਸੀ ਸੀਸ ਮਿਲਦੇ ਹਾਂ ਜੀ ਬਾਬਾ ਜੀ ਆਏ ਦੇ ਨਾਲ ਨਾਨਕ ਸਰ ਦੀ ਧਰਤੀ ਤੇ ਇਦਾਂ ਦੀਆਂ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ ਪਰ ਸਿਰਫ ਦਰਖਾਸਤ ਤੱਕ ਹੀ ਸੀਮਤ ਹੋ ਕੇ ਰਹਿ ਜਾਂਦੀਆਂ ਜੀ ਜੀ ਇਹਦੇ ਸਵਾਲ ਦੇ ਵਿੱਚ ਆਪਣੀ ਜਿਹੜੀ ਜਥੇਬੰਦੀਆਂ ਕੋਈ ਠੋਸ ਕਦਮ ਕਿਉਂ ਨਹੀਂ ਚੱਕ ਲਈ ਹੈਗੀ ਜੀ ਬਿਲਕੁਲ ਠੋਸ ਕਦਮ ਚੱਕਿਆ ਜਾਊਗਾ ਜੀ ਪਿਛਲੀਆਂ ਦੀ ਅਸੀਂ ਕਿਸੇ ਦੀ ਕੋਈ ਗੱਲ ਨਹੀਂ ਕਰ ਸਕਦੇ ਏ ਦੇ ਉੱਤੇ ਅਸੀਂ ਤਤਪਰ ਰਹਾਂਗੇ ਕਾਰਵਾਈ ਕਰਵਾਵਾਂਗੇ ਜੀ ਆਪਾਂ ਕਿਹੜੀ ਜਥੇਬੰਦੀ ਨਾਲ ਸੰਬੰਧਤ ਆ ਬਾਬਾ ਜੀ ਸਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਤੋਂ ਹੀ ਸਾਰੇ ਸਿੰਘ ਹੈਗੇ ਆ ਵਿੱਚ ਏਕਨੂਰ ਖਾਲਸਾ ਪੋਜਦੇਵ ਸਿੰਘ ਹੈਗੇ ਆ ਜੀ ਤੇ ਦਮਦਮੀ ਟਕਸਾਲ ਤੋਂ ਵੀ ਵੀਰ ਆਏ ਹੋਏ ਠੀਕ ਆ ਜੀ ਹੁਣ ਤੁਸੀਂ ਲਿਖਤੀ ਦਰਖਾਸਤ ਦਿੱਤੀ ਹੈ ਜੀ ਤੁਸੀਂ ਬਿਲਕੁਲ ਲਿਖਤੀ ਦਰਖਾਸਤ ਦਿੱਤੀ ਹੈ ਜੀ ਠੀਕ ਆ ਜੀ ਕਿਤਾਂ ਨਮਸਕਾਰ ਸਤਿ ਸ੍ਰੀ ਅਕਾਲ ਜੀ ਕੀ ਪ੍ਰਸੰਤਾ ਜੀ ਐਸ ਐਚਓ ਸਾਹਿਬ ਨੇ ਸਾਨੂੰ ਕਿਹਾ ਕਿ ਮੈਂ ਬਿਜੀ ਆ ਮੇਰੀ ਡਿਊਟੀ ਲੱਗੀ ਹੋਈ ਆ ਫੋਰਸ ਦਾ ਇਸ਼ੂ ਹੈਗਾ ਜੀ ਕਿਤੇ ਸਕਿਉਰਟੀ ਪਰਪਸ ਲਈ ਮੈਂ ਜਾ ਰਿਹਾ ਤੇ ਮੈਂ ਇੱਕ ਅੱਧੇ ਦਿਨ ਚ ਤੁਹਾਨੂੰ ਬੁਲਾ ਕੇ ਬਿਆਨ ਲੈ ਕੇ ਕਾਰਵਾਈ ਕਰਾਂਗਾ ਠੀਕ ਹੈ ਜੀ ਉਹ ਤਾਂ ਕੋਈ ਕਾਰਵਾਈ ਜਿੰਨੇ ਪਹਿਲੀਆਂ ਹੋਈਆਂ ਉਹਨਾਂ ਚ ਕੋਈ ਡਿਲੇ ਕਰ ਜਾਂਦੇ ਆ ਇਹ ਉਦੋਂ ਅਵੇਸਕ ਕੋਈ ਫਿਰ ਆਪਣਾ ਕੋਈ ਐਕਸ਼ਨ ਪਲਾਨ ਜਾਂ ਦੇਖੋ ਜੀ ਇਹ ਤਾਂ ਹੁਣ ਪ੍ਰਸ਼ਾਸਨ ਨੇ ਦੇਖਣਾ ਕਿ ਕੀ ਕਰਨਾ ਬੇਦਬੀ ਕਰਤੀ ਆ ਨਾਨਕਸਰੀਆਂ ਨੇ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਆ ਤੇ ਜੇ ਇਹ ਉਹਨਾਂ ਨੂੰ ਬਚਾਉਣਗੇ ਫੇ ਪੁਲਿਸ ਤੇ ਅਸੀਂ ਸਿੱਖ ਜਥੇਬੰਦੀਆਂ ਇੱਕ ਦੂਜੇ ਨਾਲ ਝਗੜਾਂਗੇ ਉਹ ਝਗੜਾ ਇਹਨਾਂ ਨੇ ਕਰਵਾਉਣਾ ਕਿ ਉਹ ਤੋਂ ਬਚਣਾ ਕਾਰਵਾਈ ਕਰਨੀ ਇਹ ਪੁਲਿਸ ਪ੍ਰਸ਼ਾਸਨ ਦੇ ਹੱਥ ਚ ਹੈ ਜੀ ਬਾਬਾ ਜੀ ਇਹ ਇਧਰ ਭਾਈ ਤਰਲੋਚਨ ਭਾਈ ਜਿਹੜੀ ਅੱਜ ਆਪਾਂ ਤੁਸੀਂ ਆਪਣੀ ਜਥੇਬੰਦੀ ਅੱਜ ਸਿਟੀ ਥਾਣੇ ਦੇ ਵਿੱਚ ਪਹੁੰਚੀ ਆ ਬਾਬਾਈ ਦੇ ਦਸਲ ਮੁਤਾਬਕ ਉੱਥੇ ਬੇਅਦਬੀ ਹੋਈ ਆ ਇਸ ਬਾਰੇ ਤੁਸੀਂ ਹੋਰ ਕੀ ਖਿਲਾਸਾ ਕਰਨਾ ਚਾਹੋਗੇ ਜੀ ਬਿਲਕੁਲ ਜੀ ਜਿਹੜੀ ਨਾ 11 ਤਰੀਕ ਨੂੰ ਅੱਗੇ ਇਥੇ ਦਰਖਾਸਤ ਇੱਕ ਦਿੱਤੀ ਗਈ ਆ ਸੋਸ਼ਲ ਮੀਡੀਆ ਤੇ ਨਾ ਇੱਕ ਇਹਦਾ ਪਰਮਿੰਦਰ ਸਿੰਘ ਦਰਮਿੰਦਰ ਸਿੰਘ ਨਾਂ ਦਾ ਜਿਹੜਾ ਪਾਠੀ ਸਿੰਘ ਆ ਬਾਬਾ ਸਤਨਾਮ ਸਿੰਘ ਜਿਹੜਾ ਵਾ ਉਹ ਆਪ ਮੁਖੀ ਆ ਸੀਸ ਮਹਿਲ ਦਾ ਉਹਨੇ ਗਾਂ ਇੱਕ ਜਹੇਦਾਰ ਲਾਇਆ ਵਾ ਜਿਹੜਾ ਪਾਠੀ ਸਿੰਘਾਂ ਤੇ ਇਹ ਜਿਹੜੀ ਮੋਟੀ ਰਕਮ ਲੈਂਦੇ ਆ ਜਿਤਨਾ ਵਾ ਲੋ ਸੰਪਟ ਪਾਠ ਕਰਦੇ ਆ ਸੰਪਟ ਪਾਠ ਦੀ ਮੋਟੀ ਰਕਮ ਤੇ ਸੰਗਤ ਕੋਲ ਲੈ ਲੈਂਦੇ ਆ ਤੇ ਜਿਹੜੇ ਪਾਠੀ ਲਾਉਂਦੇ ਆ ਇਹ ਪੂਰੀ ਯੋਗਤਾ ਵਾਲੇ ਪਾਠੀ ਸਿੰਘ ਨਹੀਂ ਲਾਉਂਦੇ ਉਹਨੇ ਕੀ ਕੀਤਾ ਜਿਹੜਾ ਉੱਥੇ ਜਹੇਦਾਰ ਇਹਨਾਂ ਨੇ ਲਾਇਆ ਸੀਗਾ ਉਹਨੇ ਗਾਂ ਪਾਠੀ ਲੱਖਾ ਸਿੰਘ ਨਾਂ ਦਾ ਇੱਕ ਵਿਅਕਤੀ ਲਾਇਆ ਉਹ ਰਾਤ 12 ਤੋਂ 3 ਉਹਦੀ ਡਿਊਟੀ ਸੀ ਤੇ ਉਹ ਨਸ਼ੇ ਦੀ ਹਾਲਤ ਦੇ ਵਿੱਚ ਜਿਹੜਾ ਵਾ ਰਾਤ 12 ਪੌਣੇ 3 ਵਜੇ 2 2 ਵਜੇ ਤੋਂ ਲੈ ਕੇ 3 ਵਜੇ ਪੌਣੇ 3 ਵਜੇ ਤੱਕ ਉਹ ਮਹਾਰਾਜ ਦੇ ਪਲੰਘੇ ਦੇ ਉੱਤੇ ਲਤਾਂ ਰੱਖ ਕੇ ਉਹ ਪਿਆ ਰਿਹਾ ਘਰਾੜੇ ਮਾਰਦਾ ਸਾਡੇ ਕੋਲ ਉਹਦੀ ਵੀਡੀਓ ਗ੍ਰੈਫਰੀ ਵੀ ਹੈਗੀ ਆ ਜੀ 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 ਜਦੋਂ ਇਥੋਂ ਦਾ ਜਿਹੜਾ ਉਹ ਜ਼ਹੀਦਾਰ ਇਹ ਜ਼ਹੀਦਾਰ ਨੇ ਮੁੜ ਕੇ ਜਿਹੜੀ ਆ ਉਹ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਮੀਡੀਆ ਵਾਲੇ ਵੀਰਾਂ ਨਾਲ ਗੱਲ ਕਰਕੇ ਤੇ ਉਹਨਾਂ ਨੂੰ ਸਕਰੀਨਸ਼ਾਟ ਭੇਜ ਭੇਜੇ ਭੇਜ ਕੇ ਤੇ ਮੁੜ ਕੇ ਗਾਰਡ ਲਈ ਕਾਰਵਾਈ ਉਹ ਬੰਦ ਕਰ ਰਿਆ ਸੀਗਾ ਤੇ ਉਹ ਗਾਂ ਉਹਨੇ ਗਾਂ ਚ ਕੀਤੀ ਨਹੀਂ ਕਾਰਵਾਈ ਆਸ ਵਿੱਚ ਇਹ ਸਮਝੌਤਾ ਕਰ ਲਿੰਦੇ ਆ ਇਹ ਲੋਕ ਲੈਣ ਦੇਣ ਕਰ ਲਿੰਦੇ ਆ ਜਦੋਂ ਉਸ ਗੱਲ ਦੀ ਸੋਸ਼ਲ ਮੀਡੀਆ ਤੇ ਰੌਲਾ ਪਿਆ ਤੇ ਸਾਨੂੰ ਵੀ ਫੋਨ ਗਏ ਅਸੀਂ ਪਤਾ ਕੀਤਾ ਫਿਰ ਅਸੀਂ ਪਰਸੋਂ ਇੱਥੇ ਆਏ ਸੀਗੇ ਆਣ ਕੇ ਅਸੀਂ ਉਹਨੂੰ ਵੀ ਬੁਲਾਇਆ ਉਹਨੂੰ ਕਿਹਾ ਅਸੀਂ ਕਿ ਤੈਨੂੰ ਅਸੀਂ ਖੰਡਪਾਟ ਸਾਹਿਬ ਬੁੱਕ ਕਰਾਉਣਾ ਉਹ ਐਡਾ ਲਾਲਚੀ ਬੰਦਾ ਵਾ ਕੇ ਉਹ ਸਾਡੇ ਕੋਲ ਪਾਠ ਬੁੱਕ ਕਰਨ ਦੇ ਲਾਲਚ ਦੇ ਵਿੱਚ ਸਾਡੇ ਕੋਲ ਆਇਆ ਆਣ ਕੇ ਫਿਰ ਉਹਨੇ ਸਾਰੀ ਗੱਲਬਾਤ ਅਸੀਂ ਉਹਨੂੰ ਪੁੱਛੀ ਆ ਉਹਨੇ ਸਾਨੂੰ ਦੱਸੀ ਆ ਦੱਸਣ ਤੋਂ ਬਾਅਦ ਇਹ ਉਹ ਨਸ਼ੇ ਦੀ ਹਾਲਤ 'ਚ ਲੱਖਾ ਸਿੰਘ ਨੇ ਜਿਹੜਾ ਉਹ ਬੇਦਬੀ ਕੀਤੀ ਆ ਤੇ ਜਿਹੜਾ ਸਤਨਾਮ ਸਿੰਘ ਆ ਉਹਨੇ ਸਿਰਫ ਇੰਨਾ ਹੀ ਪ੍ਰਬੰਧ ਰੱਖਿਆ ਵਾ ਕਿ ਜ਼ਿੰਮੇਵਾਰ ਹੋਣ ਦੇ ਨਾਤੇ ਉਹਨੂੰ ਕੋਈ ਪਤਾ ਨਹੀਂਗਾ ਵੀ ਕਿਵੇਂ ਹੋਇਆ ਕਿਹੜਾ ਬੰਦਾ ਲੱਗਾ ਵਾ ਉਹਨੂੰ ਜਾਦੀ ਉਹ ਸਾਡੇ ਕੋਲ ਪੱਲਾ ਝਾੜ ਗਿਆ ਅਸੀਂ ਉਹਨੂੰ ਵੀ ਮਿਲੇ ਆ ਕਿਉਂਕਿ ਇਹ ਇਹਨਾਂ ਲੋਕਾਂ ਨੇ ਬਿਜ਼ਨਸ ਬਣਾਇਆ ਹੋਇਆ ਵਾ ਜੀ ਬਾਬਾ ਜੀ ਤੇ ਬਹੁਤ ਵੱਡੇ ਪੱਧਰ ਤੇ ਜਿਹੜੀ ਬੇਦਬੀ ਇਹ ਜਿਹੜੀ ਆ ਇਹ ਕਰ ਰਹੇ ਆ ਇਹ ਲੋਕ ਤੇ ਅਸੀਂ ਚਾਹੁੰਦੇ ਆ ਕਿ ਇਹਨਾਂ ਤੇ ਬੰਦੀ ਜਿਹੜੀ ਆ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ ਤੇ ਇਹ گاਂਹ ਵਾਸਤੇ ਨਾਥ ਪਵੇ ਕਿਉਂਕਿ ਇਹਨਾਂ ਨੇ ਨਾਨਕਸਰ ਜਿਹੜਾ ਇੱਕ ਭਗਤੀ ਦਾ ਘਰ ਮੰਨਿਆ ਜਾਂਦਾ ਸਥਾਨ ਆ ਲੋਕਾਂ ਦੀ ਬਹੁਤ ਆਸਤਾ ਜੁੜੀ ਆ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਗੁਰੂ ਸਮਝਣ ਵਾਲੇ ਬਾਬਾ ਆਨੰਦ ਸਿੰਘ ਜੀ ਹੋਏ ਆ ਪਰ ਜਿਹੜੇ ਇਹ ਅੱਜ ਲੋਕ ਇਹਨਾਂ ਗੱਡੀਆਂ ਦੇ ਬੈਠੇ ਆ ਇਹ ਵਪਾਰੀ ਲੋਕ ਬੈਠੇ ਹੋਏ ਆ ਇਹਨੇ ਇੱਕ ਬਿਜ਼ਨਸ ਕਰ ਰਹੇ ਆ ਨਾ ਕਿ ਇਹਨਾਂ ਦਾ ਇਹ ਧਰਮੀ ਨਹੀਂ ਆ ਇਹ ਧਰਮ ਨਹੀਂ ਕਰ ਰਹੇ ਵਪਾਰ ਕਰ ਰਹੇ ਆ ਜਿਹੜੇ ਤੁਸੀਂ ਕਹਿ ਰਹੇ ਹੋ ਵੀ ਇਹ ਬੇਅਦਬੀ ਕਰਨ ਵਾਲੇ ਤੁਸੀਂ ਲਖਾ ਸਿੰਘ ਨਾਂ ਦੱਸਿਆ ਜੀ ਉਹ ਕਿੱਥੋਂ ਦਾ ਰਹਿਣ ਵਾਲਾ ਜੀ ਬੰਦਾ ਉਹ ਉਹ ਇਹਨਾਂ ਦੇ ਕੋਲ ਲੈਂਦਾ ਜੀ ਜਿਹੜਾ ਸਤਨਾਮ ਸਿੰਘ ਬਾਬਾ ਵਾ ਉਹਦੇ ਕੋਲ ਉਹਦੀ ਘਰ ਦੀ ਵੀ ਉਹ ਇਹਨਾਂ ਹੀ ਕਮਰੇ ਦਿੱਤੇ ਹੋਏ ਆ ਇਹਨਾਂ ਦੇ ਕੋਲ ਰਹਿੰਦਾ ਹੁਣ ਇਹਨਾਂ ਨੇ ਉਹਨੂੰ ਗਾਂਭਸ਼ਾਂ ਕਰਤਾ ਹੁਣ ਇਹ ਸਾਨੂੰ ਆਂਦੇ ਉਹ ਰਾਜਸਥਾਨ ਚਲੇ ਗਿਆ ਜੀ ਇੱਥੇ ਚਲੇ ਗਿਆ ਉੱਥੇ ਚਲੇ ਗਿਆ ਝੂਠ ਸੱਚ ਮਾਰਦੇ ਆ ਇਹ ਅੱਜ ਵੀ ਸਾਡਾ ਨਾਲ ਸੰਪਰਕ ਕਰ ਜਿਹੜੀ ਇਹ ਘਟਨਾ ਬਾਬਾ ਜੀ ਇਹ ਕੱਲ ਰਾਤ ਦੀ ਆ ਜੀ ਨਹੀਂ ਜੀ ਇਹ ਘਟਨਾ ਹੈਗੀ ਆ ਦਸੰਬਰ ਮਹੀਨੇ ਦੀ ਅੱਛਾ ਜੀ 23 ਤਰੀਕ ਦੀ 23 ਦਸੰਬਰ ਦੀ ਘਟਨਾ ਵਾ ਪਰ ਇਹਨਾਂ ਨੇ ਲ ਦੇ ਮੁੜ ਕੇ ਉਹ ਜਿਹੜਾ ਕਾ ਪਾਠੀ ਸਿੰਘਾਂ ਦਾ ਜ਼ਹੀਦਾਰ ਇਹਨਾਂ ਨੇ ਲਾਇਆ ਨਾ ਉਹਨਾਂ ਉਹਨੇ 11 ਤਰੀਕ ਨੂੰ ਐਸੇ 11 ਤਰੀਕ ਨੂੰ ਦਰਖਾਸਤ ਦਿੱਤੀ ਹੋਈ ਆ ਥਾਣੇ ਜੀ ਪਰ ਉਹ ਹੁਣ ਦਰਖਾਸਤ ਦਾ ਜਿਹੜਾ ਵਾ ਉਹ ਦਰਖਾਸਤ ਕਰਤਾ ਵੀ ਆਸ ਵਿੱਚ ਫਿਰ ਇਹਨਾਂ ਨੇ ਇਹ ਜਿਹੜਾ ਸਮਝੌਤਾ ਵੀ ਕਰਕੇ ਤੇ ਇਹ ਇਹ ਬਹਿ ਗਿਆ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਮਾਨ ਮਰਜ਼ਾਦਾ ਵਾ ਉਹਨੂੰ ਪੰਕ ਕੀਤਾ ਠੀਕ ਆ ਬਈ ਧੰਨਵਾਦ ਹਾਂ ਧੰਨਵਾਦ